ਲਿਆ ਫੜ ਕੇ।
ਨਕੌੜਾ ਦੇਖੋ ਬਈ ਪੱਠ ਦਾ, ਜੰਮੀ ਚੰਗੀ ਪੱਠ ਆ ਹਨਾ।
ਹਾਂ, ਇਹ ਦੂਏ ਸੂਏ ਆਈ, ਪਹਿਲੇ ਸੂਏ ਨੇ ਦੋ ਦਿੱਤੇ ਤੇ ਜੀ, ਹੁਣ ਦੂਜੇ ਸੂਏ ਨੇ ਚਾਰ ਦਿੱਤੇ ਤੇ ਜੀ।
ਹਾਂਜੀ, ਚਾਰ ਮੇਮਣੇ
ਹਾਂ, ਯਾ ਹੈਗੀਆਂ ਨੇ ਇਹਦੀਆਂ ਪੱਠਾਂ ਹੀ ਚਾਰੇ।
ਲੈ ਬਈ, ਚਾਰੇ ਪੱਠਾਂ ਦਿਖਾਵਾਂਗੇ ਬਾਈ ਨੂੰ।
ਇੱਕ ਆ ਤੀ ਇਹਦੀ ਧੀ।
ਆਹ ਦੇਖੋ ਜੀ। ਪਹਿ ਹਾਂਜੀ, ਕੀ ਹਾਲ ਚਾਲ ਆ ਦੋਸਤੋ? ਤੇ ਅੱਜ ਆਪਾਂ ਆਏ ਆ ਜੀ ਜ਼ਿਲ੍ਹਾ ਸੰਗਰੂਰ ਤੇ ਨਾਭੇ ਏਰੀਏ ਦੇ ਕੋਲ ਗੁਣੀਕੇ ਪਿੰਡ, ਠੀਕ ਹੈ ਜੀ। ਤੇ ਨਿਰਮਲ ਦੀਆਂ ਬੱਕਰੀਆਂ ਨੇ ਬਾਈ, ਤੇ ਆ ਉਹਨਾਂ ਦਾ ਮੁੰਡਾ। ਤੇ ਕੀ ਹਾਲ ਆ ਬਾਈ?
ਵਧੀਆ ਵੀਰੇ। ਹਾਂ ਵੀਰੇ, ਵਧੀਆ ਠੀਕ ਠਾਕ।
ਠੀਕ ਠਾਕ।
ਹੋਰ ਬਈ?
ਮਾਲ ਪਸ਼ੂ ਕੰਮ ਵਧੀਆ ਚੱਲ ਰਿਹਾ ਬਾਈ?
ਹਾਂ ਵੀਰੇ, ਵਧੀਆ ਚੱਲ ਰਿਹਾ ਜੀ।
ਤੇ ਬੱਚੇ ਬੱਚੇ ਵਿਕੀ ਜਾਂਦੇ ਨੇ ਵਧੀਆ?
ਹਾਂ ਵੀਰੇ, ਵਧੀਆ ਸੇਲ ਹੋਈ ਜਾਂਦੇ ਨੇ, ਆਪਣਾ ਘਰ ਹੀ ਸੇਲ ਕਰਦੇ ਨੇ।
ਤੇ ਹਾਈਟ ਵੇਟ ਕਿੰਨੀ ਕਾ ਬਈ ਆਪਣੀ ਬੱਕਰੀਆਂ ਬੱਕਰੀਆਂ ਦੀ?
ਹੈਗੇ ਵੀਰੇ ਬਿਆਲੀ ਵੀ ਆ, ਤਰਤਾਲੀ ਵੀ ਆ, ਕੋਈ ਇਸ ਤੋਂ ਘੱਟ ਵਾਲੀਆਂ ਵੀ ਨੇ।
ਓਕੇ, ਦੋ ਦੰਦ ਵਧੀਆ ਨੇ, ਵਧੀਆ ਹਾਈਟ ਆ।
ਹਾਂ ਹਾਂ ਵੀਰੇ, ਵਧੀਆ ਕਰੀ ਜਾਂਦੇ।
ਕੋਈ ਲਾਂਭਾ ਤਾਂ ਨਹੀਂ ਆਇਆ ਤਾਂ ਖਾਓਗੇ ਆਪਣਾ ਬਰੀਡਰ ਕਿਹੜਾ ਆ?
ਨਾ ਨਾ ਵੀਰੇ। ਹਾਂ ਹਾਂ ਵੀਰੇ।
ਬਰੀਡਰ ਆ ਬਈ ਆਪਣਾ?
ਹਾਂ ਵੀਰੇ, ਬੱਚਾ ਹਜੇ ਹਜੇ ਕਰਾਉਣ ਕਰਾਉਣ ਨਹੀਂ ਲੱਗੇ ਤੋਂ।
ਓਕੇ,
ਹਾਂ ਜੀ।
ਦਿਖਾ ਦੇ ਬਈ, ਕੰਨ ਬਹੁਤ ਲੱਗਾ ਹੋਇਆ ਹਨਾ ਬਈ।
ਹਾਂ ਵੀਰੇ।
ਬਾਈ ਬਈ ਦੰਦ ਨਹੀਂ ਕੰਨੇ ਦੰਦ ਚੰਗਾ ਬੱਚਾ ਬਈ ਹਨਾ, ਦਿਖਾ ਦੇ ਬਈ। ਬਹੁਤ ਸੋਹਣਾ ਬੱਕਰਾ ਬਈ ਹਨਾ, ਲਾਲ ਲੋਹੇ ਰੰਗ ਦਾ ਬੱਕਰਾ ਲੂੰਗਾ। ਤੇ ਬਈ ਕਹੇ ਤੇ
ਹਜੇ ਤਾਂ ਵੀਰੇ ਕਰਾਈਆਂ ਨਹੀਂ ਤੋਂ ਕਰਾ ਸਕਦੇ, ਹਜੇ ਛੱਡਿਆ ਨਹੀਂ ਬੱਕਰੀਆਂ ਤੇ।
ਇਹ ਕ੍ਰੋਸ ਕਰਾਈ ਹੈ, ਪਰ ਮੇਨ ਬੱਕਰਾ ਬਈ ਆਪਣਾ।
ਵੇਚ ਤਾਂ ਵੀਰੇ ਸੇਲ ਕਰਤਾ ਉਹ ਆਪਾਂ ਕਾਲੇ ਕੀੜੇ ਮੇਲੇ 'ਚ ਸੇਲ ਕਰੇ।
ਤੇ ਆ ਪੱਠਾ ਫਿਰ ਬਈ ਆ ਕਿਹੜੇ ਬੱਕਰੇ ਦੀ?
ਇਹ ਬੱਚਾ ਸੇਲ ਕਰਤਾ ਜਿਹੜਾ, ਉਹਦੀਆਂ ਪੱਠਾਂ ਨੇ ਵੀਰੇ।
ਤੇ
ਹਾਂ
ਕੰਨ ਬੜਾ ਲੱਗਿਆ ਹਨਾ ਜੀ ਪੱਠ ਦਾ।
ਹਾਂਜੀ, ਬਹੁਤ ਵਧੀਆ ਸੀਗਾ ਜੀ।
ਬਾਪ ਦਾ ਕੰਨ ਵਧੀਆ ਸੀ ਬਈ। ਹੋਰ ਕਿੰਨੇ ਕੁ ਦੰਦ ਹੋ ਗਈ ਉਹ?
ਇਹ ਹਜੇ ਹੁਣ ਹੋਈ ਜੀ ਦੋ ਦੰਦ।
ਅੱਛਾ ਜੀ, ਦੇਖ ਸਕਦਾ ਦੋ ਦੰਦ ਆ।
ਹਾਂਜੀ
ਪੱਠ ਦੀ ਹਾਈਟ ਹੋ ਗਈ ਚਾਲੀ ਹਨਾ, ਪੱਠ ਬਹੁਤ ਚੰਗੀ ਆ ਹਨਾ।
ਹਾਂਜੀ
ਤੇ ਬਈ ਇਹਦੀ ਮਾਤਾ ਕਿਹੜੀ ਆ?
ਹਾਂਜੀ, ਮਾਂ ਤੋਂ ਪਾ ਦੂੰਗਾ। ਆਹ ਤੀ ਜੀ।
ਬਈ ਸ਼ਾਮ ਦਾ ਟਾਈਮ ਆ, ਠੀਕ ਹੈ ਬਈ, ਤਿੰਨ ਚਾਰ ਵਜੇ ਨੇ। ਤੇ ਆਹ ਦੇਖ ਸਕਦੇ ਹੋ ਮਾਂ ਇਹਦੀ, ਚਲੋ ਦਿਖਾ ਦੀ ਮੜਾ ਬਹਿ ਕੇ।
ਹਾਂਜੀ, ਲੈ ਦੇਖੋ ਜੀ।
ਗੱਭਣ ਆ ਬਈ ਬੱਕਰੀ?
ਨਾ ਜੀ।
ਅੱਛਾ ਜੀ, ਬੱਚੇ ਬੱਚੇ ਚੁੰਗਦੇ ਨੇ?
ਹਾਂਜੀ। ਹਾਂ, ਬੱਚੇ ਚੁੰਗਦੇ ਨੇ, ਬੱਚਾ ਇਹਦਾ ਨਾਲ ਆਈ ਹਜੇ ਛੋਟਾ, ਦੂਜੀ ਚ ਦੂਜੇ ਸੂਏ ਆ, ਬੱਚਾ ਇਹਦਾ ਨਾਲ ਆਈ।
ਅੱਛਾ ਜੀ, ਬੱਚਾ ਛੋਟਾ ਹੋਣਾ ਹਨਾ ਜੀ ਅਜੇ?
ਹਾਂ ਹਾਂ, ਛੋਟਾ ਹਜੇ ਦੁੱਧ ਪੀਂਦਾ ਜੀ।
ਦੁਪਹਿਰੇ ਪਲਾ ਦਿੰਦੇ ਵੀ ਫਿਰ ਦੁੱਧ?
ਹਾਂ, ਦੁਪਹਿਰੇ ਵੀ ਪਿਲਾਉਂਦੇ ਆ ਵੀਰੇ, ਜਿਹੜਾ ਬਰੀਡਰ ਤਿਆਰ ਕਰਦੇ ਆ।
ਅੱਛਾ ਜੀ, ਆਹ ਬੱਕਰੀਆਂ ਵੀ ਦਿਖਾ ਦੀ ਬਾਈ ਦੀਆਂ ਹਨਾ। ਤੇ ਲਿਆ ਬਈ ਬੱਕਰੀਆਂ ਫੜ ਫੜ ਲਿਆ ਕੇ ਚੰਗੀਆਂ ਹਨਾ।
ਹਾਂਜੀ
ਬੱਕਰੀਆਂ ਵੀ ਸਾਰੇ ਚੰਗੇ ਨੇ ਹਨਾ ਆਪਣੀਆਂ।
ਹਾਂ ਵੀਰੇ, ਆਪਣੀ ਘਰ ਦੀ ਬਰੀਡ ਆਈ ਆਪਣੀ।
ਕੋਈ ਨਵੀਂ ਬੱਕਰੀ ਲਿਆਉਂਦੇ ਫਿਰ ਆਪਾਂ?
ਨਾ ਨਾ ਵੀਰੇ, ਆਪਾਂ ਤਾਂ ਘਰ ਦੀ ਬਰੀਡ ਆ ਆਪਣੀ।
ਆਹ ਬੱਕਰੀ ਕਿਵੇਂ ਬਈ?
ਇਹ ਵੀਰੇ ਚਾਰ ਮਹੀਨੇ ਦੀ ਗੱਭਣ ਆ ਗਈ, ਦੂਜੇ ਸੂਏ ਆ।
ਇਹ ਆਪਣੇ ਸ਼ੇਰੇ ਬੱਕਰੀ ਦੀ ਪੱਠ ਨਹੀਂ ਹੈਗੀ ਜਿਹੜਾ ਵੱਡਾ ਸ਼ੇਰਾ ਸੀ?
ਹਾਂ ਜੀ, ਹਾਂਜੀ, ਉਹਦੀ ਪੱਠ ਆ ਇਹ।
ਤੇ ਪੱਠ ਦੇਖ ਸਕਦੇ ਹੋ ਬਈ, ਬਹੁਤ ਚੰਗੀ ਪੱਠ ਆ, ਭਰਮੇ ਸਰੀਰ ਦੀ ਆ ਹਨਾ। ਤੇ ਮੁੰਡਾ ਨੇ ਫਿਲਹਾਲ ਗੱਭਣ, ਚਾਰ ਮਹੀਨੇ ਦੀ ਗੱਭਣ।
ਹਾਂ, ਚਾਰ ਮਹੀਨੇ ਦੀ ਗੱਭਣ ਆ ਵੀਰੇ।
ਕੰਨ ਚੰਗਾ ਲੱਗਿਆ ਹੋਇਆ ਬਾਈ ਲਵੇ, ਹਾਈਟ ਹੈਗੀ ਆ ਬਈ ਆ ਚਾਲੀ ਬਿਆਲੀ ਦੇ ਲਵੇ ਹਾਈਟ ਆ। ਤੇ ਚੰਗੀ ਨੱਕ ਮੂੰਹ ਦੀ ਹਨਾ, ਨੱਕ ਨਕੌੜਾ ਬਹੁਤ ਵਧੀਆ ਬਈ ਬ- ਬੱਕਰੀ ਦਾ। ਤੇ ਲਾਲ ਸ਼ੀਰੀ ਬੱਕਰੀ ਆ। ਤੇ ਬੱਕਰੀ ਦਾ ਬਈ
ਇਹ ਪਹਿਲੇ ਸੂਏ ਪੱਠਾ ਜੀ, ਇਹਦਾ ਬੱਚਾ ਘਰੇ ਆ, ਬਰੀਡਰ ਰੱਖਿਆ ਹੋਇਆ ਬੱਚਾ।
ਠੀਕ ਹੈ। ਅੱਛਾ ਜੀ।
ਹਾਂਜੀ।
ਬਾਈ ਦੇ ਘਰੇ ਆ ਕੇ ਵੀ ਤੁਹਾਨੂੰ ਬੱਚੇ ਦਿਖਾਵਾਂਗੇ ਬਾਈ, ਬੱਚੇ ਬਹੁਤ ਕੰਮ ਦੇ ਨੇ। ਤੇ ਬਾਈ ਦਾ ਹੁਣ ਬਈ ਆਪਾਂ ਸੁਣ ਕੇ ਬੜਾ ਦੁੱਖ ਲੱਗਿਆ, ਇੱਕ ਬੱਚੇ ਦਾ ਚੂਲਾ ਉਤਰ ਗਿਆ, ਬੱਚਾ ਬਹੁਤ ਸੋਹਣਾ ਸੀ। ਪਿੱਛੇ ਨੂੰ ਹੋਇਆ ਬਈ ਮਾੜਾ ਜਿਹਾ। ਇਹ ਕਿਵੇਂ ਬਈ ਬੱਕਰੀ ਕਿੰਨੇ ਸੂਏ ਆ ਇਹ?
ਇਹ ਹਜੇ ਪਹਿਲੇ ਸੂਏ ਆ ਵੀਰੇ।
ਅੱਛਾ ਜੀ।
ਹਾਂ ਜੀ, ਹਜੇ ਗੱਭਣ ਨਹੀਂ ਕਰਾਈ।
ਤੇ ਹੋਰ ਬਈ ਇਹਦੇ ਮਾਂ ਭੈਣਾਂ
ਬਾਹਾਂ ਹੈਗੀਆਂ ਨੇ ਵੀਰੇ, ਦਿਖਾ ਦਿੰਦੇ।
ਦਿਖਾ ਦਿਓ।
ਕਰ ਦਿਓ। ਆ ਇਹਦੀ ਮਾਂ ਜੀ।
ਉਸ ਬੱਕਰੀ ਦੀ ਜੀ?
ਹਾਂ, ਉਹਦੀ ਮਾਂ ਜੀ।
ਦੇਖ ਸਕਦੇ ਹੋ, ਦੇਖੋ ਚੜਮੇ ਤੋਂ ਚੜਮੀ ਆ, ਮਾਮਾ ਦੇ ਧੀਆਂ ਨੇ ਜੀ। ਦੇਖੋ ਤੁਸੀਂ, ਐਨ ਚੰਗੀ ਉਹੀ ਕੁਆਲਿਟੀ ਲੈ ਕੇ ਆਈਆਂ ਨੇ ਮਾਮਾ ਧੀਆਂ, ਠੀਕ ਹੈ ਜੀ। ਜਿਹੋ ਜੀ ਕਾਲੀ ਚ ਆ ਗਈ, ਉਹੀ ਜੀ ਲਾਲ ਚ ਆ ਗਈ, ਹਨਾ ਬਾਈ?
ਹਾਂ।
ਤੇ ਥੱਲੋਂ ਚੰਗੀ ਆ ਹਨਾ ਵੀ ਬਥੇਰੀ, ਤੇ ਹਾਈਟ ਹੋਣੀ ਬਈ ਤਰਤਾਲੀ ਲਵੇ ਹਨਾ ਇਹਦੀ।
ਹਾਂਜੀ ਵੀਰੇ। ਹਾਂ, ਤਰਤਾਲੀ ਲਵੇ ਹੈਗੀ ਆ ਵੀਰੇ।
ਤੇ ਆਪਾਂ ਜੀ ਹੋਰ ਦਿਖਾਈਏ।
ਹਾਂਜੀ।
ਆਹ ਰੋਟੀ ਆ ਗਈ ਹਨਾ ਬਈ।
ਹਾਂ,
ਇਹ ਕਿਵੇਂ ਆ ਬਾਈ?
ਇਹ ਵੀਰੇ ਹਜੇ ਛੇ ਦੰਦ ਹੋਈ ਆ।
ਇਹ ਮੈਂ ਕਹਣਾ ਇਹ ਉਦੋਂ ਚਾਰ ਦੰਦ ਦੀ ਹਨਾ।
ਹਾਂ, ਹੁਣ ਛੇ ਦੰਦ ਹੋ ਗਈ ਤੇ ਹੁਣ ਕ੍ਰਾਸ ਕਰਾਈ ਆ ਜੀ।
ਦਿਖਾਈ ਵੀ ਦੰਦ ਦਿਖਾਏ। ਕ੍ਰੋਸ ਕਰਾਤੀ।
ਹਾਂ ਵੀਰੇ, ਹਜੇ ਪਰਸੋਂ ਹੀ ਕਰਾਈ ਆ।
ਇਹਦੀ ਹਾਈਟ ਬਾਈ ਮੈਂ ਕਹਣਾ ਹੋ ਗਈ ਚੁਤਾਲੀ ਦੇ ਲਵੇ।
ਚੁਤਾਲੀ ਇੰਚ ਆ ਵੀਰੇ।
ਹਾਂ, ਹਾਈਟ ਬਹੁਤ ਆ ਬੱਕਰੀ ਦੀ, ਠੀਕ ਆ। ਆ ਕੱਦ ਵਿੱਢ ਦੀ ਪੂਰੀ ਆ। ਤੇ ਇਹ ਆਪਣੇ ਇਹਨਾਂ ਦੇ ਵੱਡੇ ਬੱਕਰੇ ਦੀ, ਸ਼ੇਰੇ ਬੱਕਰੇ ਦੀ ਧੀ ਆ, ਠੀਕ ਹੈ ਜੀ।
ਹਾਂ ਜੀ।
ਤੇ ਆਹ ਲਿਆ ਬਈ ਡੱਬੀ ਬਈ। ਬੱਕਰੀਆਂ ਪਹਿਲਾਂ ਵੀ ਯਾਰ ਕਾਫੀ ਸੀ ਤਿੰਨ ਚਾਰ ਹਨਾ।
ਹਾਂ ਵੀਰੇ, ਸੇਲ ਕਰਤੇ ਬੱਚੇ।
ਅੱਛਾ ਜੀ।
ਹਾਂ, ਬਸ ਵੀਰੇ ਜਿਆਦੇ ਫਿਰ ਬ- ਪੱਠਾਂ ਦੇ ਬੁੜਕੀ ਜਾਂਦੇ, ਨਿਆਣੀਆਂ ਪੱਠਾਂ ਘਿਰ ਜਾਂਦੀਆਂ, ਫਿਰ ਕੱਦ ਨਹੀਂ ਕਰਦੀਆਂ।
ਕੀ ਰੀਜਨ ਹੋਇਆ ਬਾਈ? ਅੱਛਾ, ਹਾਂ, ਘਰ ਮਾਹੌਲ ਖਰਾਬ ਕਰਦੇ ਆ ਹਨਾ, ਬੁਰਕ ਬੁਰਕੀ।
ਹਾਂ, ਹੁਣ ਇੱਕ ਬੱਚਾ ਗਾ, ਇੱਕ ਵਕਤ ਸਹੀ ਆਪਦੇ ਟਾਈਮ ਨਾਲ ਲਵਾ ਦਿੰਦੇ ਆ।
ਇਹ ਬੱਠ ਬਾਈ, ਇਹ ਮੈਂ ਕਹਿੰਦਾ ਜ਼ਿਆਦਾ ਉਮਰ ਦੀ ਹੋ ਗਈ ਤਾਂ ਨਹੀਂ?
ਇਹ ਵੀਰੇ ਨਹੀਂ ਨਹੀਂ ਵੀਰੇ, ਹਜੇ ਤੇ ਚੌਥੇ ਸੂਏ ਆ ਇਹ।
ਇਹ ਚੌਥੇ ਸੂਏ ਜੀ।
ਹਾਂ ਜੀ।
ਇਹ ਕਿਵੇਂ ਜੀ, ਇਹ ਲਿਆਂਦੀ ਤੀ ਆਪਾਂ ਨੇ?
ਹਾਂ ਜੀ, ਇਹ ਲਿਆਤੀ ਸੀਗੀ ਡੈਡੀ ਨੇ।
ਅੱਛਾ, ਇਹ ਆ ਮੈਨੂੰ ਲੱਗਦਾ ਤੁਹਾਡੀ ਬਰੀਡ ਚ ਤੁਹਾਨੂੰ ਕੱਢੀ ਹੋਊ ਮਿਕਸ ਕਰਕੇ।
ਹਾਂਜੀ। ਹਾਂਜੀ ਹਾਂ, ਇਹ ਆਪਾਂ ਨੇ ਕੱਢੀ ਆ। ਇਹ ਮਤਲਬ ਇਹਦਾ ਜੀ, ਜੇ ਇਹਦੇ ਆਪਾਂ ਖੂਨ ਦੇਖੀਏ, ਖੂਨ ਤਾਂ ਇਹ ਪੋਪੀ ਦੇ ਬੱਕਰੀਆਂ ਦਾ ਹੀ ਇਹ।
ਅੱਛਾ ਜੀ।
ਹਾਂ, ਉਹ ਚਵਾਈ ਹੋਈ ਆ ਜੀ ਇਹ।
ਅੱਛਾ ਜੀ, ਅੱਛਾ।
ਹਾਂ ਜੀ, ਉਹ ਤੋਂ ਪੱਠ ਲੈਤੀ ਤੀ ਅਸੀਂ ਨੇ, ਉਹ ਪੱਠ ਗਾਂ ਸੂਈ, ਫੇਰ ਗਾਂ ਸਾਨੂੰ ਇਹ ਬੱਕਰੀ ਆਈ ਆ ਸਾਡੇ ਕੋਲ।
ਅੱਛਾ ਅੱਛਾ, ਠੀਕ ਹੈ ਜੀ।
ਹਾਂ ਜੀ, ਉਹ ਰਵੇ ਚ, ਪੋਪੀ ਦੇ ਰਵੇ ਚ ਆਈ ਇਹ।
ਅੱਛਾ ਅੱਛਾ, ਠੀਕ ਹੈ ਜੀ। ਤੇ ਉਹ ਲਈ ਬਈ ਲਾਲ ਲੋਹੀ ਪੱਟ ਜਿਹੜੀ ਵੱਡੀ ਹੈਗੀ ਆ। ਜਿਹੜੀ ਆਪਾਂ ਬਈ ਕਲਰਕੋਟ ਦੇ ਮੇਲੇ ਤੇ ਵੱਡੀਆਂ ਬੱਕਰੀਆਂ ਵੇਚੀਆਂ ਤੇ ਉਹਦੀਆਂ ਮਾਂ ਭੈਣਾਂ ਹੈਗੀਆਂ ਨੇ।
ਹਾਂ ਜੀ ਹੈਗੀ, ਉਹਦੀ ਭੈਣ ਦਿਖਾਉਣਾ ਜੀ ਤੁਹਾਨੂੰ।
ਤੇ ਆਹ ਵੇਖ ਸਕਦੇ ਲਾਲ ਲੋਹੀ ਹਨਾ।
ਹਾਂ ਜੀ।
ਦੇਖ ਸਕਦੇ ਕੱਦ ਮਿੱਡ ਮੈਂ ਕਹਿਣਾ ਬਹੁਤ ਆ ਬੱਕਰੀਆਂ ਦੇ ਬਈ। ਤੇ ਜਿਹੜੇ ਬਾਈ ਨੇ ਬਈ ਲੈਣੇ ਵੀ ਹੋਣ ਨਾ ਬੱਕਰੀਆਂ, ਬਾਈ ਨੂੰ ਇੱਕ ਵਾਰ ਜ਼ਰੂਰ ਕਾਲ ਕਰ ਲਿਓ। ਬਾਕੀ ਵੈਸੇ ਤਾਂ ਵੇਚਦੇ ਤਾਂ ਹੈ ਨਹੀਂ, ਜੇ ਕਿਸੇ ਵੀ ਮਨ ਭਾਵੇਂ ਲੱਗੀਆਂ ਤਾਂ ਕਰ ਲਿਓ ਕਾਲ, ਕੋਈ ਗੱਲ ਨਹੀਂ, ਠੀਕ ਆ, ਆਪਣਾ ਮਾਨ ਤਾਨ ਕਰਨਗੇ ਬਾਈ। ਤੇ ਆਹ ਦੇਖ ਸਕਦੇ ਹੋ ਬਈ ਲਾਲ ਬੱਕਰੀ ਹਨਾ। ਇਹ ਕਿੰਨਵੇਂ ਸੂਏ ਜੀ?
ਹਾਂ, ਜਿਹੜੀ ਕਲਰਕੋਟ ਮੇਲੇ ਤੇ ਵੇਚੀ ਤੀ, ਉਹਦੀ ਭੈਣ ਆਈ ਇਹ।
ਉਹਦੀ ਉਹਦੀ ਭੈਣ ਆ ਇਹ।
ਹਾਂ ਜੀ, ਉਹਦੀ ਅਸਲ ਭੈਣ ਆਈ।
ਦੇਖ ਸਕਦੇ ਹੋ ਜੀ ਤੁਸੀਂ ਕੱਦ ਵਿੱਢੇ ਦਾ ਮੈਂ ਕਹਿੰਦਾ ਚੁਤਾਲੀ ਇੰਚ ਤੇ ਲਵੇ ਹੋਊਗਾ ਜੀ, ਕੋਈ ਵੀ ਫੀਤਾ ਮਾਰ ਕੇ ਲੈ ਜੇ, ਠੀਕ ਆ ਜੀ। ਤੇ ਕੰਨ ਵੀ ਕੰਨੀ ਬਹੁਤ ਵਧੀਆ ਲੱਗਿਆ ਹੋਇਆ ਹਨਾ।
ਹਾਂਜੀ।
ਕੰਨ ਦਿਖਾ ਦੇ ਬਾਈ ਜੀ, ਚਿੱਟੀਆਂ ਅੱਖਾਂ ਜਾਂ ਬਾਈ।
ਹਾਂ, ਚਿੱਟੀਆਂ ਅੱਖਾਂ ਚ ਜੀ।
ਦੇਖੋ ਜੀ ਬਹੁਤ ਚੰਗੀ ਪੱਠ ਆ। ਤੇ ਕਿੰਨੇ ਦੀ ਵਿਕੀ? ਡੇਢ ਦੀ ਵਿਕੀ ਜਾਂ ਲੱਖ ਦੀ ਵਿਕੀ ਤੀ ਜੀ ਉਹ?
ਉਹੀ ਇੱਕ ਵੀਹ ਦੀ ਵੇਚੀ ਤੀ।
ਇੱਕ ਵੀਹ ਦੀ ਵੇਚਦੀ ਹਨਾ।
ਹਾਂਜੀ।
ਬਾਕੀ ਦੇਖ ਸਕਦੇ ਹੋ ਲੋਕਾਂ ਦੇ ਕੱਦ ਹੁੰਦੇ ਨੇ ਬੱਕਰਿਆਂ ਦੇ ਏਡੇ ਏਡੇ, ਜਿਹੜੇ ਬੱਕਰੀਆਂ ਦੇ ਨੇ ਹਨਾ। ਤੇ ਬੱਕਰੀਆਂ ਬਹੁਤ ਚੰਗੀ ਨੇ ਬਾਈ ਜੀ, ਦਿਖਾ ਦੇ ਤੁਸੀਂ।
ਆਹ ਸੀ ਇਹਦੀ ਭੈ-
ਆ ਲਈ ਡੱਬੀ ਫੜ ਕੇ ਬੱਲੀ ਫੜ ਲਿਆ। ਆਹ ਕਿਵੇਂ ਆ ਜੀ?
ਇਹ ਦੁੱਧ ਦਿੰਦੀ ਆ ਜੀ ਹਜੇ ਫੰਡਰ ਆਈ।
ਅੱਛਾ ਜੀ।
ਹਾਂ ਜੀ, ਇਹਦੀ ਭੈਣ ਪਿਛਲੇ ਮੇਲੇ ਸੇਲ ਕਰੀ ਤੀ ਕਲਰਕੋਟ ਦੇ ਮੇਲੇ, ਲੱਖ ਰੁਪਏ ਦੀ ਜੀ।
ਅੱਛਾ ਜੀ। ਅੱਛਾ ਜੀ।
ਭੈਣੀ ਵਾਲੇ ਲੈ ਕੇ ਗਏ ਸੀਗੇ ਜੀ।
ਭੈਣੀ ਵਾਲੇ ਲੈ ਗਏ।
ਹਾਂ ਜੀ, ਇਹਦੀ ਭੈਣ ਸੇਲ ਕਰੀ ਤੀ।
ਕੀ ਗੱਲ ਆ ਵੀ ਫਿਰ ਉਹ ਫੋਨ ਕਰਦੇ ਹੁੰਦੇ ਨੇ ਬਾਈ?
ਹਾਂ ਜੀ, ਕੱਲੇ ਆ ਕੇ ਗਏ ਨੇ ਜੀ, ਉਹ ਤਾਂ ਧੱਕੇ ਨਾਲ ਵੀ ਆਉਂਦੇ ਨੇ, ਕੱਲ ਧੱਕੇ ਨਾਲ ਫੜਦੇ ਤੇ ਪਰ ਵੇਚੀਆਂ ਨਹੀਂ ਉਹਨਾਂ ਨੇ।
ਅੱਛਾ ਜੀ। ਬਾਈ ਫਿਰ ਜੇ ਇੱਕ ਵਾਰ ਕੋਈ ਲੈ ਜੇ ਫਿਰ ਤਾਂ ਉਹ ਵਾਰ-ਵਾਰ ਆਉਂਦਾ ਉਹ।
ਹਾਂ ਜੀ, ਵਾਰ-ਵਾਰ ਆਉਂਦਾ ਜੀ, ਫੋਨ ਕਰਦੇ ਨੇ ਵਾਰ-ਵਾਰ, ਘਰੇ ਧੱਕੇ ਨਾਲ ਵੀ ਆ ਕੇ ਫੜਦੇ ਨੇ ਜੀ।
ਆਹ ਲਓ ਜੀ, ਆਹ ਦੇਖੋ ਬੱਕਰੀਆਂ ਬਹੁਤ ਚੰਗੀਆਂ ਨੇ ਬਾਈ ਲਵੇ, ਠੀਕ ਆ। ਤੇ ਬਹੁਤ ਚੰਗੀ ਕੱਦ ਵਿੱਢ ਦੀਆਂ ਬੱਕਰੀਆਂ ਨੇ ਹਨਾ। ਬਾਈ ਲਵੇ ਸ਼ੇਰਾ ਬੱਕਰਾ ਤੇ ਇੱਕ ਤੇ ਮੁਲਾਰਾ ਹੁਣ ਤਾਂ ਬਾਈਆਂ ਨੇ ਵੇਚਤਾ ਹੋਣਾ ਹਨਾ।
ਹਾਂ ਵੀਰੇ, ਸੇਲ ਕਰਤਾ ਉਹ।
ਉਹਦੀ ਕੱਦ ਵਿੱਢ ਮੈਂ ਕਹਣਾ ਬਹੁਤ ਹੀ ਬਾਈ, ਮੁਲਾ ਛਿਆਲੀ ਸੰਤਾਲੀ ਇੰਚ ਹਾਈਟ ਹੋਊ ਬੱਕਰੀ ਦੀ, ਉਹਦੀਆਂ ਹਾਂ ਬੱਚੇ ਨੇ ਹਨਾ।
ਸੰਤਾਲੀ ਦੀ ਜੀ। ਹਾਂਜੀ।
ਤੇ ਆਹ ਰੁਪਏ ਉਹ ਬੱਲੀ ਵੀ ਵਧੀਆ ਬੱਲੀ ਨੇ। ਆ ਦੇਖ ਸਕਦੇ ਪਾਠਾ ਹਨਾ ਜੀ ਆਹ।
ਹਾਂ, ਇਹ ਦੋ ਦੰਦ ਪੱਠਾ ਜੀ।
ਆਹ ਦੇਖੀ ਦੋ ਦੰਦ ਪਾਠਾ ਹਨਾ, ਬਹੁਤ ਚੰਗੀ ਆ ਪਿੰਡੇ ਦੀ। ਤੇ ਕੱਦ ਤਾਂ ਮੈਂ ਕਹਣਾ ਅੰਬਰਾਂ ਨੂੰ ਲੈ ਕੇ ਜਾਂਦੇ ਨੇ ਫਿਰ ਬਾਈ ਹੈ।
ਹਾਂ ਜੀ, ਹਾਂ ਵੀਰੇ।
ਕੋਈ ਕੱਦ ਨੂੰ ਤਾਂ ਹੀ ਨਹੀਂ ਦਸਾਦਾ ਹਨਾ ਵੀ ਆਪਣੇ ਲੋ ਬੱਚਾ ਲਿਆ ਕੇ।
ਨਾ ਵੀਰੇ, ਨਹੀਂ ਦਿੰਦਾ ਜੀ।
ਬੱਚਾ ਫਿਰ ਕਿੰਨੇ ਕੁ ਦਾ ਦੇਈ ਜਾਂਦੇ ਹੋ ਬਾਈ?
ਬੱਚਾ ਵੀਰੇ ਤਕਰੀਬਨ ਜਿਹੜਾ ਬਰੀਡਰ ਆ ਵੀਰੇ, ਉਹ ਤਾਂ ਰੱਖਦੀ ਆ।
ਅੱਛਾ ਜੀ।
ਹਾਂ ਜੀ, ਬੱਚਾ ਵੀ ਕੀ ਹੈ?
ਕੋਈ ਸ਼ੌਂਕ ਲੈ ਜੇ।
ਹਾਂ, ਸ਼ੌਂਕੀਆ ਲੈ ਜਾਂਦਾ ਵੀਰੇ, ਕਰ ਦਿੰਦੇ ਆ ਬੰਦੇ ਦਾ ਮਾਨ ਤਾਨ, ਜਿਹੋ ਜਿਹਾ ਬੰਦਾ ਹੁੰਦਾ ਜਾਂ ਮਾਨ ਤਾਨ ਕਰ ਦਿੰਦਾ ਵੀਰੇ।
ਅੱਛਾ ਅੱਛਾ, ਚੱਲ ਵਧੀਆ ਬਈ।
ਹਾਂਜੀ।
ਕੱਦ ਆਪਣੇ ਰੇਟ ਵੀ ਸਭ ਦੇ ਓਲਾ ਹੁੰਦਾ ਹਨਾ, ਕੋਈ ਗੱਲ ਨਹੀਂ, ਕਾਲ ਕਰਕੇ ਪੁੱਛ ਸਕਦੇ ਹੋ ਬਾਈ ਨੂੰ।
ਹਾਂ ਜੀ।
ਤੇ ਕੱਦ ਦੀ ਬਾਈ ਜ਼ਿੰਮੇਵਾਰੀ ਲੈਣਗੇ, ਬੱਕਰਾ ਜਿਹੜੇ ਵੀ ਲੈ ਕੇ ਜਾਓਗੇ ਬਾਈ ਤੋਂ। ਇਹ ਬੱਕਰੀ ਬਾਈ?
ਇਹ ਹੀ ਹੁਣ ਸੂਈ ਆ, ਤਿੰਨ ਦਿਨ ਹੋਏ ਨੇ ਇਹ ਸੂਈ ਨੂੰ ਜੀ। ਦੋ ਬੱਚੇ ਨੇ, ਇੱਕ ਪਾਠਾ ਇੱਕ ਬੱਕਰੀ ਹੈ ਜੀ, ਮਤਲਬ ਦੋ ਬੱਚੇ ਨੇ ਜੀ।
ਅੱਛਾ ਜੀ। ਅੱਛਾ ਜੀ।
ਹਾਂ ਜੀ।
ਪਿੱਛੇ ਨੂੰ ਜੀ ਲੈ ਮਾੜਾ ਦਿਖਾ ਦੇ ਬਾਈ। ਆਹ ਕਿਵੇਂ ਆ ਬਾਈ ਪੱਠ ਸੱਚ? ਇਹ ਤਾਂ ਆਪਣੇ ਆਪ ਹੀ ਆ ਗਈ ਹੈ।
ਹਾਂ ਜੀ।
ਇਹ ਮੁੰਡਾ ਤੁਹਾਡੇ ਲਵੇ ਜ਼ਿਆਦੇ ਰਹਿੰਦੇ ਹੋ।
ਹਾਂ ਜੀ, ਇਹ ਬੱਚਾ ਜੀ ਉਹ ਨਿਆਣੀ ਘਿਰ ਗਈ ਤੀ ਜੀ ਇਹ।
ਅੱਛਾ ਜੀ।
ਹਾਂ ਜੀ, ਹੁਣ ਇੱਕ ਇਹਨੇ ਪੱਠ ਦਿੱਤੀ ਹੋਈ ਹੈ ਜੀ।
ਕੰਨ ਬੜਾ ਲਾਇਆ ਹਨਾ ਬਾਈ।
ਹਾਂ ਜੀ।
ਇਹ ਸਕਦੇ ਜੀ ਗੁਲਾਬੀ ਚਮੜੀ ਦੇ ਵਿੱਚ ਹਨਾ, ਚੰਗੇ ਕੰਨ ਦੇ ਵਿੱਚ ਦੇਖੋ ਬੱਕਰੀ ਆ ਬਾਈ ਲਵੇ। ਤੇ ਆਹ ਬੱਕਰੀ ਆਪਣੀ ਸ਼ੇਰੀ ਤੇ ਵੀ ਆ। ਬੱਕਰੀਆਂ ਬਈ ਸਾਰੇ ਨਿਗਾਹ ਘੁਮਾ ਦੇ ਇੱਕ ਵਾਰ ਕੈਮਰਾ ਹਨਾ, ਬੱਕਰੀਆਂ ਸਾਰੇ ਚੰਗੀਆਂ ਨੇ ਬਾਈ ਜੀ।
ਆਹ ਦੋਨੇ ਭੈਣਾਂ ਨੇ ਜੀ ਸਕੀਆਂ।
ਇਹ ਦੋਨੇ ਭੈਣਾਂ ਆ ਗਈਆਂ ਬਈ, ਲੈ ਦੇਖੋ ਬਾਈ ਦੀ ਜੋੜੀ ਆ ਇਹ। ਤੇ ਕਹਿੰਦਾ ਵੀ ਜਲਦੀ ਕ੍ਰਾਸ ਹੋ ਗਿਆ ਸੀ। ਇਹ ਵੀ ਦੋ ਦੰਦ ਆ ਬਾਈ।
ਹਾਂ, ਇਹ ਵੀ ਦੋ ਦੰਦੀ ਹੈ ਜੀ।
ਦੇਖ ਸਕਦੇ ਹੋ ਚੰਗੀਆਂ ਬੱਕਰੀਆਂ ਨੇ ਹਨਾ। ਤੇ ਬਈ ਜੇ ਕਹਿ ਦਈਏ ਨਾ ਆਪਾਂ, ਜੇ ਚੰਗਾ ਬਰੀਡਰ ਪਹਿਲਾਂ ਤੋਂ ਰੱਖਿਆ ਹੋਵੇ ਫਿਰ ਬਾਅਦ ਚ ਲੋੜ ਨਹੀਂ ਪੈਂਦੀ ਆਪਾਂ ਨੂੰ ਕੋਈ ਫਾਲਤੂ ਬੀਮਾ ਲਿਆਉਣ ਦੀ ਹਨਾ।
ਹਾਂ, ਇਹ ਤਾਂ ਹੈ ਜੀ।
ਘਰ ਦੀਆਂ ਬੱਕਰੀਆਂ ਹੋਣ ਚੰਗੀਆਂ ਹੋਣ, ਦੋ ਤੋਂ ਸਟਾਰਟ ਕਰ ਲਿਆ ਬੰਦਾ ਜਾਂ ਚਾਰ ਤੋਂ ਕਰ ਲਿਆ।
ਇਹ ਤਾਂ ਹੈ ਜੀ।
ਬਈ ਉਰੇ ਕੋਈ ਬਰੀਡਰ ਹੈਗਾ ਫਿਰ ਕੋਈ ਬੱਚਾ ਰੱਖਿਆ ਹੋਵੇ?
ਹਾਂ ਜੀ, ਹੈਗਾ ਜੀ। ਬਾਕੀ ਘਰੇ ਨੇ ਜੀ ਬੱਚੇ।
ਅੱਛਾ ਜੀ।
ਹਾਂ ਜੀ।
ਆ ਦੇਖ ਸਕਦੇ ਹੋ ਬੱਚਾ।
ਆਹ ਬੱਚਾ ਜੀ।
ਇਹਦੇ ਵੀ ਕੰਨ ਬੜਾ ਲੱਗਿਆ ਹੋਇਆ ਵੀ। ਕਿਹੜੀ ਬੱਕਰੀ ਦਾ ਬੱਚਾ ਹੈ ਜੀ ਇਹ?
ਹਾਂ ਇਹ ਆ ਸੀਗੀ ਜਿਹੜੇ ਆ ਬੱਕਰੀ ਦਾ ਬੱਚਾ ਜੀ।
ਇਹਨੂੰ ਬੁਖਾਰ ਹੋ ਰਿਹਾ ਬਾਈ?
ਨਾ ਜੀ ਨਾ ਵੀਰੇ, ਇਹ ਬਸ ਕਣਕ ਥੋੜੀ ਜ਼ਿਆਦਾ ਖਾਧੀ ਹੋਈ ਹੈ ਜੀ, ਤਾਂ ਕਰਕੇ।
ਅੱਛਾ ਅੱਛਾ, ਮਾੜਾ ਢਿੱਲਾ ਹੋ ਰਿਹਾ ਹਨਾ ਬਾਈ।
ਹਾਂ ਜੀ, ਹਾਂ ਜੀ, ਕਣਕ ਖਾਧੀ ਹੋਈ ਹੈ ਜੀ।
ਇਹਦੀ ਮਾਂ ਦਿਖਾਇਓ ਬਾਈ।
ਹਾਂ ਜੀ, ਹਾਂ ਜੀ,
ਲੈ ਬਾਈ ਇਹਦੀ ਮਾਂ ਵੀ ਦਿਖਾ ਰਿਹਾ। ਆਉਣ ਵਾਲੇ ਟਾਈਮ 'ਚ ਕੋਈ ਵੀ ਬੱਚੇ ਲੈ ਕੇ ਜਾਣਾ ਚਾਹੁੰਦਾ ਹੋਵੇ ਆ ਬੱਕਰੇ ਦੀ ਲੈ ਕੇ ਜਾ ਸਕਦਾ, ਠੀਕ ਆ ਬਾਈ।
ਆਹ ਸੀ ਇਹਦੀ ਮਾਂ।
ਆ ਇਹਦੀ ਮਾਂ ਆ ਗਈ ਦੇਖੋ ਹਨਾ, ਕੱਦ ਬਿੱਠ ਦੀ ਚੰਗੀ ਆ। ਬਾਕੀ ਇਹਦਾ ਵੀ ਇਹਦਾ ਬਾਪ ਕਿਹੜਾ ਤੇ ਬੱਕਰੇ ਦਾ ਫਿਰ
ਇਹਨਾਂ ਦਾ ਸੇਲ ਕਰਤਾ ਜੀ ਬਾਪ ਇਹਨਾਂ ਦਾ ਜੀ।
ਕਿਹੜਾ ਦੀ ਵੈਸੇ?
ਉਹੀ ਬਲੈਕ ਕਲਰ ਦਾ ਸੀਗਾ ਜੀ।
ਕਾਲੇ ਰੰਗ ਦਾ ਹਨਾ, ਉੱਚੇ ਜਿਹੇ ਮੱਥੇ ਵਾਲਾ।
ਹਾਂ, ਕਾਲੇ ਰੰਗ ਦਾ, ਉਹ ਸੇਲ ਕਰਤਾ ਜੀ ਆਪਾਂ ਨੇ। ਹਾਂ, ਉੱਚੇ ਮੱਥੇ ਵਾਲਾ। ਹਾਂ ਵੀਰੇ,
ਹਾਂ ਬਈ ਉਹ ਵੀ ਕੱਦ ਬਿੱਠ ਦਾ ਵਧੀਆ, ਦੀ ਕੰਨ ਕਰਦਾ ਬਹੁਤ ਚੰਗਾ ਜੀ ਹਨਾ ਬਈ।
ਹਾਂ ਜੀ,
ਤੇ ਹੋਰ ਕੋਈ ਪੱਠ ਤਾਂ ਨਹੀਂ ਆਪਣੀ ਰਹੀ?
ਹਾਂ ਵੀਰੇ, ਹਾਂ ਵੀਰੇ,
ਆਹ ਬੱਲੀ ਦਿਖਾ ਦੇ ਆਪਣੀ ਆਹ ਬੱਲੀ। ਆਹ ਪੱਠ ਬਈ ਕਦੋਂ ਦੀ ਮੱਥੇ 'ਚ ਰੜਕ ਰਹੀ ਆ ਵੀ ਆਹ ਪੱਠ ਦਿਖਾਉਣੀ ਆ। ਦੇਖੋ ਪੱਠ ਦੇਖ ਕੇ ਨਹੀਂ ਹੈਗੀ, ਨਕੌੜਾ ਦੇਖੋ ਬਈ ਪੱਠ ਦਾ, ਜੰਮੀ ਚੰਗੀ ਪੱਠ ਆ ਹਨਾ।
ਉਹ ਲਿਆ ਫੜ ਕੇ। ਹਾਂ, ਇਹ ਦੂਏ ਸੂਏ ਆਈ, ਪਹਿਲੇ ਸੂਏ ਨੇ ਦੋ ਦਿੱਤੇ ਤੇ ਜੀ, ਹੁਣ ਦੂਜੇ ਸੂਏ ਨੇ ਚਾਰ ਦਿੱਤੇ ਤੇ ਜੀ।
ਹਾਂਜੀ, ਚਾਰ ਮੇਮਣੇ।
ਹਾਂ, ਆਹ ਹੈਗੀਆਂ ਨੇ ਇਹਦੀਆਂ ਪੱਠਾਂ ਹੀ ਚਾਰੇ।
ਲੈ ਬਈ ਚਾਰੇ ਪੱਠਾਂ ਦਿਖਾਵਾਂਗੇ ਬਾਈ ਨੂੰ।
ਇੱਕ ਆਹ ਤੀ ਇਹਦੀ ਧੀ।
ਆਹ ਦੇਖੋ ਜੀ ਪਹਿਲੀ ਆ ਗਈ, ਪਿੱਛੇ ਨੂੰ ਹੋ ਜਾ ਥੋੜਾ ਜਿਹਾ ਹੋਰ।
ਹਾਂ, ਇਹ ਨੀ ਛੋਟੀ ਇੱਕ ਆਹ ਖੜੀ ਆ ਮੱਥੇ ਦੇ ਫੁੱਲ ਵਾਲੀ।
ਲੈ ਬਾਈ ਦੋ ਹੋ ਗਈਆਂ।
ਆਹ ਤੀ। ਹਾਂ ਇਹ,
ਲੈ ਬਾਈ ਚਾਰੇ ਪੱਠਾਂ ਦੇਖ ਲਓ ਪੂਰੀਆਂ ਖੜੀਆਂ ਨੇ ਬਾਈ ਦੇ ਮੂਹਰੇ ਹਨਾ।
ਹਾਂ, ਇਹ ਚਾਰ ਇਹਦੀਆਂ ਹੀ ਨੇ।
ਚਾਰ ਪੱਠਾਂ ਵਾਲੀ ਬੱਕਰੀ ਬਾਈ ਦੇਖ ਸਕਦੇ ਹੋ। ਲੋਕ ਕਹਿੰਦੇ ਨੇ ਚਾਰ ਪੱਠਾਂ ਨੇ ਹਨਾ, ਚਾਰੇ ਪੱਠਾਂ ਕਾਮਯਾਬ ਖੜੀਆਂ ਨੇ ਤੁਹਾਡੇ ਸਾਹਮਣੇ। ਦੇਖੋ ਹੁਣ ਬਈ ਲੱਗਦੀ ਆਸ ਪੱਤ ਦੇਣ ਦੀ, ਬਾਕੀ ਰੱਬ ਦੇ ਬਾਬਾ ਹਨਾ ਬਈ।
ਹਾਂ ਜੀ, ਲੱਗਦੀ ਆ ਜੀ ਪੂਰੀ। ਹਾਂ ਜੀ, ਬਾਕੀ ਰੱਬ ਤੇ ਜੀ, ਇਹ ਤਾਂ ਗੱਲ ਹੈ ਜੀ।
ਤੇ ਹੋਰ ਦਿਖਾਓਗੇ ਬਾਈ?
ਹਾਂ ਜੀ, ਦੇਖ ਲਈ।
ਹਾਂਜੀ।
ਆਹ ਘਰ ਦੀ ਪੱਠਾਂ ਨੇ ਜੀ ਸਾਰੀ।
ਅੱਛਾ ਜੀ, ਇਹ ਕਿਵੇਂ ਲੰਗ ਮਾਰਦੀ ਹੈ ਬਾਈ?
ਹਾਂ ਜੀ, ਇਹ ਤਾਂ ਜੀ ਬਸ ਕਈ ਨੂੰ ਸੁੱਕੇ ਗਿੱਲੇ ਕਰਕੇ, ਮੀਂਹ ਦਾ ਮੌਸਮ ਆ ਜੀ।
ਜਿਹੜਾ ਤੁਹਾਨੂੰ ਪਤਾ ਹੀ ਆ ਹਨਾ ਜੀ, ਬਾਕੀ ਗਿੱਲ ਸੁੱਕ ਦੇ ਕਰਕੇ ਹੋ ਜਾਂਦਾ।
ਹਾਂ ਜੀ,
ਤੇ ਇਹ ਵੀ ਬਹੁਤ ਚੰਗੀ ਪੱਠ ਆ ਹਨਾ ਬਈ।
ਹਾਂ ਜੀ,
ਬਾਕੀ ਕਹਿਣ ਦਾ ਭਾਵ ਇਹੀ ਆ ਬਈ ਜੇ ਹੁਣ ਜੇ ਚੰਗਾ ਬਰੀਡਰ ਰੱਖਾਂਗੇ ਫਿਰ ਚੰਗੀ ਉਹ ਨਸਲ ਆਉਣੀ ਆ ਹਨਾ।
ਲਿਆ ਪੱਠਾ ਉਧਰ, ਉਧਰੋਂ ਫੜ ਲਿਆ।
ਆ ਦੇਖ ਆ ਬੱਕਰੀਆਂ ਬਾਈ ਦੀਆਂ ਮੁੱਲਾ ਲਗਭਗ ਆਪਾਂ ਨੂੰ ਸਾਰੀਆਂ ਦਿਖਾਤੀਆਂ ਹੋਣੀਆਂ ਹਨਾ।
ਹਾਂ ਜੀ,
ਤੇ ਬਾਈ ਨੂੰ ਬੱਕਰੀਆਂ ਦਿਖਾ ਦਈਏ ਆਪਾਂ ਇੱਕ ਵਾਰ ਹੋਰ। ਹੋਰ ਕਾਲੀ ਹੋਰ ਸੁਣਾ ਫਿਰ।
ਵਧੀਆ ਵੀਰੇ।
ਐਨ ਕੰਮ ਭਖਿਆ ਪਿਆ ਪੂਰਾ,
ਹਾਂ ਹਾਂ ਵੀਰੇ, ਐਨ ਵਧੀਆ ਜੀ।
ਕੋਈ ਬੱਚੇ ਬੁੱਚੇ ਕੋਈ ਰੋਕਦਾ ਤਾਂ ਨਹੀਂਗਾ?
ਨਹੀਂ ਨਹੀਂ ਵੀਰੇ, ਜਮੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਵੀਰੇ।
ਐ ਕਹਿਣ ਤੋਂ ਪਹਿਲੇ ਹੀ ਵਿਕ ਜਾਂਦੇ ਨੇ ਫਿਰ ਹੈਂ।
ਹਾਂ ਜੀ, ਹਾਂ ਵੀਰੇ, ਐਨ ਵਧੀਆ ਸੇਲ ਹੋਈ ਜਾਂਦੇ ਨੇ ਜੀ।
ਅੱਛਾ,
ਕਿਤੇ ਮੰਡੀ ਜਾਣ ਦੀ ਲੋੜ ਨਹੀਂ ਪੈਂਦੀ, ਘਰ ਹੀ ਸੇਲ ਹੋ ਜਾਂਦੇ ਨੇ ਜੀ।
ਕਦੇ ਮੰਡੀ ਤਾਂ ਨਹੀਂ ਗਏ ਅੱਜ ਤੱਕ?
ਮੰਡੀ 'ਚ ਗਏ ਜੀ ਇੱਕ ਦੋ ਵਾਰੀ।
ਅੱਛਾ ਜੀ,
ਹਾਂ ਜੀ, ਪਾਪਾ ਨੂੰ ਚੱਲ ਆਪਣੇ ਘਰ ਹੀ ਸੇਲ ਹੋਈ ਜਾਂਦੀ ਹੈ, ਇਹਦੇ ਕਰਕੇ ਹੀ ਫਿਰ ਆ ਮੰਡੀ 'ਚ ਤਾਂ ਘੱਟ ਵੱਧ ਹੀ ਜਾਂਦਾ ਜੀ।
ਅੱਛਾ ਅੱਛਾ।
ਹਾਂ ਜੀ,
ਬਾਕੀ ਬਾਈ ਲਗਭਗ ਤੁਹਾਨੂੰ ਬੱਕਰੀਆਂ ਸਾਰੀਆਂ ਦਿਖਾਤੀਆਂ ਬਾਈ ਦੀਆਂ ਹਨਾ। ਤੇ ਪਿੰਡ ਗੁਣੀਕਾ ਜੀ, ਜ਼ਿਲ੍ਹਾ ਸੰਗਰੂਰ, ਨਾਭੇ ਦੇ ਕੋਲ ਪਿੰਡ ਆ ਗੁਣੀਕੇ। ਤੇ ਮੈਪ ਤੇ ਵੀ ਸਰਚ ਕਰ ਸਕਦੇ ਹੋ ਬਾਈ ਤੁਸੀਂ। ਤੇ ਬਾਈ ਨੰਬਰ ਬੋਲ ਦੀ ਇੱਕ ਵਾਰ ਆਪਣਾ।
ਹਾਂ ਜੀ, ਨੜਿਨਵੇਂ ਇੱਕ ਸੌ ਬਿਆਲੀ ਤਿਰਾਸੀ ਸੱਤ ਸੌ ਉੱਨੀ।
ਹਾਂਜੀ,
ਨੜਿਨਵੇਂ ਇੱਕ ਸੌ ਬਿਆਲੀ ਤਿਰਾਸੀ ਸੱਤ ਸੌ ਉੱਨੀ।
ਤੇ ਡੈਡੀ ਵਾਲੇ ਵੀ ਬੋਲ ਦਿਓ ਜੀ ਇੱਕ ਵਾਰ।
ਹਾਂ ਜੀ, ਸਤਾਨਵੇਂ ਅੱਠ ਅਠਾਰਾਂ ਬਾਨਵੇਂ ਪੰਜ ਬਾਨਵੇਂ।
ਇੱਕ ਵਾਰ ਹੋਰ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਬਾਨਵੇਂ ਪੰਜ ਬਾਨਵੇਂ।
ਠੀਕ ਆ ਜੀ, ਓਕੇ ਬਾਈ।